ਦੇਖੋ ਅੱਜ ਮੇਰਾ ਇੱਥੇ ਲੁਧਿਆਣੇ ਆਣ ਦੇ ਦੌਰੇ ਦੇ ਉੱਤੇ ਤਿੰਨ ਚਾਰ ਮਕਸਦ ਸੀ ਇੱਕ ਤਾਂ ਸੀ ਕਿ ਸਾਰੇ ਪ੍ਰੋਸੈਸ਼ਨ ਦੇ ਨਾਲ ਪਹਿਲਾਂ ਇੱਕ ਵਾਰ ਇੰਟਰੋਡਕਸ਼ਨ ਹੋ ਜਾਵੇ ਦੂਸਰਾ ਸੀਗਾ ਕਿ ਜੋ-ਜੋ ਸਾਨੂੰ ਇਸ਼ੂਸ ਆਂਦੇ ਨੇ ਕਿ ਜਿੱਦ ਆਈਓ ਵਗੈਰਾ ਜਿਹੜੇ ਰਿਪੋਰਟ ਬਣਾ ਕੇ ਭੇਜਦੇ ਨੇ ਉਹਨਾਂ ਦੇ ਬਾਰੇ ਡਿਸਕਸ਼ਨ ਸੀ ਔਰ ਥਰਡ ਹਲੇ ਮੈਂ ਜੇਲ ਜਾਣਾ ਵਿਜ਼ਿਟ ਕਰਨ ਦੇ ਲਈ ਔਰ ਉਹਤੇ ਇਨਮੇਟਸ ਨਾਲ ਮਿਲ ਕੇ ਕਿ ਉਹਨਾਂ ਨੂੰ ਕੀ-ਕੀ ਜੜੀਆਂ ਪ੍ਰੋਬਲਮਸ ਆ ਰਹੀਆਂ ਨੇ ਜੇਲ ਦੇ ਅੰਦਰ ਯਾ ਅਗਰ ਜਿਹੜੀਆਂ ਲੇਡੀਜ਼ ਉੱਥੇ ਹੈਗੀਆਂ ਨੇ ਮੈਡੀਕਲ ਟ੍ਰੀਟਮੈਂਟ ਉਹਨਾਂ ਦਾ ਠੀਕ ਹੈ ਕਿ ਨਹੀਂ ਹੈ ਐਂਡ ਸੈਕੰਡਲੀ ਜਿਹੜੇ ਅੰਡਰ ਟ੍ਰਾਇਲਸ ਨੇ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ ਕਿ ਉਹਨਾਂ ਦੇ ਫਾਸਟ ਟਰੈਕ ਦੇ ਉੱਤੇ ਔਰ ਟ੍ਰਾਇਲਸ ਨੂੰ ਪਾਇਆ ਜਾਵੇ ਤੇ ਉਹ ਜਿਹੜੀ ਮੁਸ਼ਕਲਾਂ ਨੇ ਉਹਨਾਂ ਨੂੰ ਘਟਾਇਆ ਜਾਵੇ ਔਰ ਹਲੇ ਤੱਕ ਜਿਹੜੀ ਮੇਰੀ ਮੀਟਿੰਗ ਹੈਗੀ ਆ ਪ੍ਰਸ਼ਾਸਨ ਦੇ ਨਾਲ ਹੋਈ ਹੈ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਉਹਨਾਂ ਨੂੰ ਮੈਂ ਆਪਣਾ ਦੱਸਿਆ ਕਿ ਕਮਿਸ਼ਨ ਦੇ ਵਿੱਚੋਂ ਸਾਨੂੰ ਕੀ ਕੀ ਪ੍ਰੋਬਲਮਜ਼ ਆਧੀਆਂ ਨੇ ਸਾਨੂੰ ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਪੁਲਿਸ ਦੀ ਤਰਫ ਤੋਂ ਚਾਹੀਦੇ ਕੇਸਸ ਦੇ ਅੰਦਰ ਜਿਸ ਤਰੀਕੇ ਦੇ ਨਾਲ ਕਿ ਆਈਓਸ ਦੀ ਪ੍ਰੋਬਲਮ ਆਉਂਦੀ ਹੈ ਕਦੇ-ਕਦੇ ਵਿੱਚੋਂ ਕਿ ਜੋ ਕੇਸ ਬਿਲਡ ਅਪ ਕਰਕੇ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸ ਨੇ ਉਹਨਾਂ ਨੂੰ ਟਾਈਮ ਤੇ ਆਉਣਾ ਚਾਹੀਦਾ ਔਰ ਆਈਓਸ ਨੂੰ ਖੁਦ ਪ੍ਰੈਜ਼েন্ট ਹੋਣਾ ਚਾਹੀਦਾ ਇਸ ਤਰੀਕੇ ਦੇ ਜਿਹੜੇ ਕੇਸਸ ਨੇ ਔਰ ਇਹ ਵੀ ਰਿਕੁਐਸਟ ਕੀਤੀ ਆ ਕਿ ਕੇਸਸ ਜਿਹੜੇ ਸਾਡੇ ਕਿੰਨੀ ਵਾਰੀ ਹੁੰਦਾ ਹੈ ਕਿ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਕਮਿਸ਼ਨ ਦੇ ਵਿੱਚ ਔਰ ਲੱਗਦਾ ਹੈ ਕਿ ਦੂਰ ਹੈਗਾ ਉਹ ਨਹੀਂ ਸਾਡੇ ਕੋਲ ਪਹੁੰਚਦੇ ਤਾਂ ਇਹਤੇ ਕਿਸ ਤਰੀਕੇ ਦੇ ਨਾਲ ਪਹਿਲਾਂ ਉਹਦੀ ਕਾਉਂਸਲਿੰਗ ਕੀਤੀ ਜਾਣੀ ਚਾਹੀਦੀ ਆ ਕਿੰਨੀ ਵਾਰੀ ਕਾਉਂਸਲਿੰਗ ਇੱਕ ਵਾਰੀ ਦੋ ਵਾਰੀ ਕਰਕੇ ਔਰ ਪੂਰੀ ਦੀ ਰਿਪੋਰਟ ਬਣਾ ਕੇ ਤਾਂ ਪੁਲਿਸ ਸਾਡੇ ਕੋਲ ਜਿਹੜੀ ਹੈ ਕਮਿਸ਼ਨ ਦੇ ਕੋਲ ਆਉਣੀ ਚਾਹੀਦੀ ਆ ਇਹ ਸਾਰੇ ਕੇਸਸ ਡਿਸਕਸ ਕੀਤੇ ਨੇ ਔਰ ਹੁਣ ਜਿਹੜੀ ਸਾਡੀ ਜੇਲ੍ਹ ਦੀ ਵਿਜ਼ਿਟ ਹੈਗੀ ਆ ਉਸ ਤੋਂ ਬਾਅਦ ਹੀ ਮੈਂ ਦੱਸ ਸਕਦਾ ਕਿ ਉੱਥੋਂ ਦੇ ਕੀ ਹਾਲਾਤ ਨੇ ਔਰ ਮੈਨੂੰ ਕੀ ਫੀਲ ਹੋਇਆ ਉੱਥੇ ਕੀ ਕਮੀ ਹੈ ਕੀ ਪੇਸ਼ੀ ਹੈ ਤੇ ਕਿਸ ਤਰੀਕੇ ਦੀ ਅਸੀਂ ਉੱਥੇ ਹੈਲਪ ਕਰ ਸਕਦੇ ਹਾਂ ਹਾਲੇ ਤੱਕ ਜਿਹੜਾ ਮੇਰੀ ਜਿਹੜੀ ਜੇਲ੍ਹ ਵਿਜ਼ਿਟਸ ਹੈਗੀਆਂ ਨੇ ਅੰਮ੍ਰਿਤਸਰ ਸਾਹਿਬ ਦੀ ਹੋ ਚੁੱਕੀ ਹੈ ਰੋਪੜ ਹੋ ਚੁੱਕੀ ਹੈ ਔਰ ਹੁਣ ਇਹ 3rd ਹੈਗੀ ਹੈ ਇਸੇ ਤਰੀਕੇ ਦੇ ਨਾਲ ਕੈਨ ਪੰਜਾਬ ਦੇ ਸਾਰੀ ਜੇਲ੍ਹ ਦੀ ਵਿਜ਼ਿਟ ਕਰਾਂਗੇ ਔਰ ਅੰਮ੍ਰਿਤਸਰ ਜਦੋਂ ਮੈਂ ਗਈ ਹਾਂ ਉੱਥੇ ਸਾਡੇ ਕੋਲ ਜਿਹੜੀ ਬਜ਼ੁਰਗ ਮੈਲਾ ਸੀ ਉੱਥੇ ਉਹਨਾਂ ਦੀਆਂ ਕੁਝ ਇਸ਼ੂਸ ਹੈਗੀਆਂ ਸੀਗੀਆਂ ਕਿ ਉਹ ਕਾਫੀ ਦੇਰ ਤੋਂ ਅੰਡਰ ਟ੍ਰਾਇਲ ਚੱਲ ਰਹੀਆਂ ਨੇ ਜਿਨ੍ਹਾਂ ਦੀ A7075 ਵੀ ਹੈਗੀ ਸੀ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਉਹ ਕੇਸ ਅਸੀਂ ਪੁਟ ਅਪ ਕੀਤੇ ਨੇ ਫਿਰ ਰੋਪੜ ਜੇਲ੍ਹ ਦੇ ਅੰਦਰ ਜਦੋਂ ਆਉਂਦੇ ਸੀ ਉੱਤੇ ਸੀ 32 ਗਰਲਸ ਸੀਗੀਆਂ ਜਿਹੜੀਆਂ ਕਿ ਕਿਸੇ এমਪਲॉयਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਜਾਂ ਕਿਸੇ ਕਾਲ ਸੈਂਟਰ ਦੇ ਅੰਦਰ ਸੀ ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ ਉਹ ਟੋਟਲ ਫਰਾਡ ਨਿਕਲੇ ਔਰ ਜਦੋਂ ਪੁਲਿਸ ਨੇ ਰੇਡ ਕੀਤੀ ਆਫਿਸ ਵੀ ਬੰਦ ਹੋਏ ਤੇ ਅਰੈਸਟ ਵੀ ਪਈ ਲੇਕਿਨ ਨਾਲ ਦੀ ਨਾਲ ਜਿਹਨੇ এমਪਲਾਈ ਸੀਗੇ ਉਹ ਵੀ ਸਾਰੇ ਦੇ ਸਾਰੇ ਅਰੈਸਟ ਹੋ ਗਏ ਉਹਦਾ ਕਾਰਨ ਇੱਕੋ ਹੀ ਸੀਗਾ ਉਹ ਗਰਲਸ ਦੇ ਅਰੈਸਟ ਹੁੰਦਾ ਇਹ ਸੀ ਤੇ ਜਦੋਂ ਉਹਨਾਂ ਨੇ ਆ ਕੇ ਉਸ ਕੰਪਨੀ 'ਚ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਕੋਲ ਕੋਈ ਜੌਬ ਕੰਟਰੈਕਟ ਨਹੀਂ ਸੀ ਕੋਈ এমਪਲੋਇਮੈਂਟ ਕਾਰਡ ਨਹੀਂ ਸੀ ਤੇ ਲੋਕ ਕਿਦਾਂ ਦੇਖਦਾ ਕਿ ਜਿੰਨੀ ਵੀ ਅਗਰ ਇਹ ਇਦਾਂ ਤੇ ਹੈ ਜਿਨ੍ਹਾਂ ਦੇ ਕੋਲ এমਪਲੋਇਮੈਂਟ ਕਾਰਡ ਨਹੀਂ ਹੈ ਕੋਈ ਕੰਟਰੈਕਟ ਨਹੀਂ ਹੈ ਦੇ ਆਰ ਹੈਂਡ ਇਨ ਕਲੱਬ ਵਿਦ ਦਾ ਕੰਪਨੀ ਅਗਰ ਕੰਪਨੀ ਨੇ ਫਰਾਡ ਕੀਤਾ ਜਿੰਨੇ ਵੀ ਲੋਕੀ ਉੱਥੇ ਕੰਮ ਕਰ ਰਹੇ ਸਾਰੇ ਫਰਾਡ ਹੁੰਦੇ ਨੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਰ ਵੇਅਰ ਇਜ਼ ਰਿਐਲਿਟੀ ਕੀ ਸੀਗੀ ਰਿਐਲਿਟੀ ਇਹ ਸੀਗੀ ਕਿ ਯੰਗ ਬੱਚੇ ਨੇ ਉਹ ਦੇਖਦੇ ਨੇ ਕਿ ਤਨਖਾਹ ਕਾਫੀ ਅੱਛੀ ਦੇ ਰਹੇ ਨੇ 50000 60000 70000 ਰੁਪਏ ਤਨਖਾਹ ਦੇ ਰਹੇ ਨੇ ਉਹਨਾਂ ਨੇ ਵਿਦਾਊਟ ਕੰਟਰੈਕਟ ਕੀਤੇ ਹੋਏ ਉਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਕਈ ਵਾਰ ਏਮਪਲॉयर्स ਵੀ ਜਾਣਬੁੱਝ ਕੇ ਵੀ ਕੰਟਰੈਕਟ ਨਹੀਂ ਦਿੰਦੇ ਇਸ ਕਰਕੇ ਉਹ ਜਿਹੜੇ ਗਰਲਸ ਸੀ ਉਹ ਦੇ ਆਰ ਅੰਡਰ ਅ ਰਿਸਕ ਉਹਨਾਂ ਦੀ ਅਸੀਂ ਕਾਫੀ ਸਹਾਇਤਾ ਕਰ ਰਹੇ ਹਾਂ ਲੀਗਲ ਏਜ ਪ੍ਰੋਵਾਈਡ ਕਰ ਰਹੇ ਹਾਂ ਕਮਿਸ਼ਨ ਦੀ ਤਰਫੋਂ ਵੀ ਉਹਨਾਂ ਦੇ ਉਹਨਾਂ ਨੂੰ ਲਾਇਰਸ ਜਿਹੜੇ ਨੇ ਉਹਨਾਂ ਨੇ ਹਾਇਰ ਵੀ ਕੀਤੇ ਨੇ ਕੋਈ ਕੰਪਨੀ ਲਾਇਰਸ ਨੇ ਵੀ ਦਿੱਤੇ ਨੇ ਉਹਨਾਂ ਨੂੰ ਕਰਨ ਦੇ ਲਈ ਉਹਨਾਂ ਦੀ ਜਿਹੜੀ ਕੱਲ ਹਿਅਰਿੰਗ ਹੈ ਕੋਸ਼ਿਸ਼ ਇਹ ਹੋਵੇਗੀ ਕਿ ਜਿਹੜੇ ਉਹਨਾਂ ਦੀ ਜਿਹੜੀ ਪੁਟ ਅਪ ਕਰਦੇ ਨੇ ਕੇਸ ਕਿਸ ਤਰੀਕੇ ਨਾਲ ਲਾਇਰਸ ਪੁਟ ਅਪ ਕਰਦੇ ਨੇ ਉਹਨਾਂ ਦੀ ਜਰੂਰ ਜਲਦੀ ਰਿਲੀਜ਼ ਕੀਤਾ ਜਾਏਗਾ। ਤੋਂ ਅਸੀਂ ਵੀ ਆਰ ਟਰਾਈਂਗ ਟੂ ਹੈਲਪ ਫ্রম ਦਾ ਕਮਿਸ਼ਨ ਐਸ ਮੱਚ ਐਸ ਵੀ ਕੈਨ। ਔਰ ਇਸੇ ਤਰੀਕੇ ਨਾਲ ਮੈਂ ਇਹ ਵੀ ਕਰਦੀ ਆ ਕਿ ਜਿੰਨੇ ਵੀ ਯੰਗ ਗਰਲਸ ਨੇ ਯੰਗ ਬॉयਜ਼ ਵੀ ਨੇ ਇਹ ਬੱਚੇ ਨੇ ਉਹ ਕਦੇ ਵੀ ਕਿਸੇ ਐਸੇ ਚੀਜ਼ ਦੇ ਰੈਕਟ ਦੇ ਅੰਦਰ ਨਾ ਫਸ ਜਾਣ। ਐਵਰੀ ਟਾਈਮ ਜਦੋਂ ਤੁਸੀਂ ਕਿਤੇ ਵੀ ਨੌਕਰੀ ਕਰਨ ਜਾਣੇ ਹੋ ਜਦ ਤੱਕ ਤੁਹਾਡੇ ਕੋਲ ਜੌਬ ਕੰਟਰੈਕਟ ਨਹੀਂ ਹੈ ਔਰ ਜੌਬ ਦੇ ਲਈ এমপ্লয়মেন্ট কার্ড ਤੁਹਾਡੇ ਕੋਲ ਨਹੀਂ ਹੈ ਕੰਪਨੀ ਦੇ ਅੰਦਰ ਕੰਮ ਕਰਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ ਇਸ ਲਾਲਚ ਦੇ ਅੰਦਰ ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾ ਰਹੀ ਹੈ। ਤੋਂ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣਾ ਆਪਣਾ ਫਰਜ਼ ਨਿਭਾ ਰਿਹਾ ਹੈ। ਦੂਜਾ ਹੈਗਾ ਜਿਹੜੇ ਸਾਡੇ 올ਡ ਪੇਰੈਂਟਸ ਨੇ। ਬੜੇ ਕੇਸਸ ਆ ਰਹੇ ਨੇ ਜਿਹੜੇ ਕਿ 올ਡ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ ਜਦੋਂ ਆਪਣੀ ਪ੍ਰਾਪਰਟੀ ਉਹ ਜਿਹੜੇ ਬੱਚਿਆਂ ਦੇ ਨਾਂ ਚਲੀ ਜਾਂਦੀ ਹੈ। ਔਰ ਉਹ ਕੇਸਸ ਨੇ ਵੀ ਅਸੀਂ ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਕਰ ਰਹੇ ਹਾਂ ਡੀਸੀ ਸਾਹਿਬ ਦੇ ਨਾਲ ਵੀ ਇਹ ਤੇ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਿ ਇਸ ਤਰੀਕੇ ਦੇ ਪੇਰੈਂਟ ਜਿਹੜੇ ਸੜਕਾਂ ਤੇ ਫਿਰਦੇ ਨੇ ਜਾਂ ਵੱਡੇ ਆਸ਼ਰਮ ਦੇ ਵਿੱਚ ਚਲੇ ਜਾਂਦੇ ਨੇ ਜਾਂ ਗੁਰਦੁਆਰਿਆਂ ਚ ਆਸ਼ਰਮ ਲੈਂਦੇ ਨੇ ਜਾ ਕੇ ਉਹਨਾਂ ਸਭ ਨੂੰ ਜਿਹੜਾ ਉਹਨਾਂ ਦੇ ਕਾਰ ਬਹਾਲ ਕੀਤਾ ਜਾਣਾ ਚਾਹੀਦਾ ਪੇਰੈਂਟਸ ਇਹ ਉਮਰ ਨਹੀਂ ਆ ਕਿ ਜਾ ਕੇ ਸੜਕਾਂ ਤੇ ਰੁਲਣ ਜਾਂ ਕਿਤੇ ਹੋਰ ਜਾ ਕੇ ਰੁਲਣ ਇਹ ਕਿਉਂ ਹੋ ਰਿਹਾ ਕਿਉਂਕਿ ਪੇਰੈਂਟਸ ਆਪਣੇ ਜਿੰਦਾ ਜੀ ਬੱਚਿਆਂ ਦੇ ਮੋਹ ਦੇ ਅੰਦਰ ਪੂਰੀ ਦੀ ਪੂਰੀ ਪ੍ਰਾਪਰਟੀ ਉਹਨਾਂ ਨੂੰ ਦੇ ਦਿੰਦੇ ਨੇ ਹੁਣ ਅੱਗੇ ਬੱਚੇ ਕੀ ਕਰਦੇ ਨੇ ਕਿ ਸਾਡੀਆਂ ਆਪਣੀਆਂ ਫੈਮਲੀਆਂ ਹੋ ਗਈਆਂ ਨੇ ਅਸੀਂ ਉਹਨਾਂ ਨੂੰ ਲੁੱਕ ਆਫਟਰ ਕਰੀਏ ਕਿ ਤੁਹਾਨੂੰ ਲੁੱਕ ਆਫਟਰ ਕਰੀਏ ਇਹ ਹਰ ਇੱਕ ਬੱਚੇ ਦੇ ਲਈ ਵਰਨਿੰਗ ਹੋਣੀ ਚਾਹੀਦੀ ਹੈ ਕਿ ਲੀਗਲੀ ਅਸੀਂ ਉਹਨਾਂ ਦੇ ਨਾਲ ਖੜੇ ਆ ਪੇਰੈਂਟਸ ਦੇ ਨਾਲ ਅਗਰ ਉਹ ਆਪਣੇ ਪੇਰੈਂਟਸ ਨੂੰ ਨਹੀਂ ਲੁੱਕ ਆਫਟਰ ਕਰਦੇ ਜਾਂ ਉਹਨਾਂ ਨੂੰ ਨਹੀਂ ਕਰਦੇ ਅੰਦਰ ਠੀਕ ਤਰੀਕੇ ਦਾ ਚਾਹੀਏ ਉਹਨਾਂ ਦੀ ਮੈਡੀਕਲ ਏਡ ਹੈ ਜਾਂ ਉਹਨਾਂ ਦਾ ਖਾਣੇ ਪੀਣ ਦਾ ਹੈ ਤੇ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰਿਵਰਸ ਵੀ ਕਰਵਾਵਾਂਗੇ ਉਹ ਜਿਹੜੀ ਪ੍ਰਾਪਰਟੀ ਜੇ ਦੇ ਚੁੱਕੇ ਨੇ ਜਿਸ ਦੇ ਸਿਰ ਦੇ ਉੱਤੇ ਕਹਿੰਦੇ ਨੇ ਕਿ ਅਸੀਂ ਸਾਨੂੰ ਹੁਣ ਤੁਹਾਡੇ ਕੋਲ ਕੁਝ ਨਹੀਂ ਚਾਹੀਦਾ ਉਹ ਸਾਰਾ ਰਿਵਰਸ ਵੀ ਹੋ ਸਕਦਾ ਹੈ ਇਹ ਕਦੇ ਵੀ ਨਹੀਂ ਕਰਨਾ ਚਾਹੀਦਾ ਔਰ ਪੇਰੈਂਟ ਆਪਣੇ ਰਹਿੰਦੇ ਹੋਏ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ ਸੋ 올 ਪੇਰੈਂਟਸ ਨੂੰ ਲੈ ਕੇ ਵੀ ਅਸੀਂ ਕੇਸ ਕਰ ਰਹੇ ਹਾਂ ਸੋਲਵ ਕਰ ਰਹੇ ਹਾਂ ਯੰਗ ਬੱਚਿਆਂ ਨੂੰ ਲੈ ਕੇ ਵੀ ਕਰ ਰਹੇ ਹਾਂ ਔਰ ਕਾਫੀ ਸਾਰੀਆਂ ਜਿਹੜੀਆਂ ਆ ਰਹੀਆਂ ਨੇ ਸਾਨੂੰ ਮੁਸ਼ਕਲ ਆ ਰਹੀਆਂ ਨੇ ਲਿਵਿੰਗ ਰਿਲੇਸ਼ਨਸ਼ਿਪਸ ਵੀ ਬੜੀਆਂ ਆ ਰਹੀਆਂ ਨੇ ਉਹਨਾਂ ਕੇਸਾਂ ਦੇ ਅੰਦਰ ਵੀ ਅਸੀਂ ਹੈਲਪ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਲੜਕੀ ਹੈ ਉਹਦੀ ਹੈਲਪ ਕੀਤੀ ਜਾਏ ਕਿ ਜਿਹਨੂੰ ਕਿ 2-4 ਸਾਲ ਮੁੰਡਾ ਰਹਿ ਕੇ ਉਹਦੇ ਨਾਲ ਉਹਨੂੰ ਫਿਰ ਛੱਡ ਕੇ ਚਲਾ ਜਾਂਦਾ ਹੈ ਉਹਦੇ ਉੱਤੇ ਲੀਗਲ ਕਾਰਵਾਈ ਅਸੀਂ ਕੀ ਕਰ ਸਕਦੇ ਹਾਂ ਐਟ ਦਾ ਮੋਮੈਂਟ ਲੀਗਲ ਜਿਹੜੀ ਹੈਗੀ ਹੈ ਹੈਲਪ ਉਹ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ ਕਿਉਂਕਿ ਦੋਨੇ ਬੱਚੇ ਅਡਲਟ ਨੇ ਕੰਸੈਂਸ਼ੂਅਲੀ ਰਹਿ ਰਹੇ ਨੇ ਇੱਕ ਦੂਜੇ ਦੀ ਆਪਣੀ ਅੰਡਰਸਟੈਂਡਿੰਗ ਦੇ ਨਾਲ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ ਲੇਕਿਨ ਇਹਦੇ ਅੰਦਰ ਮੇਰੀ ਤਰਫ ਤੋਂ ਮੈਨੂੰ ਲੱਗਦਾ ਹੈ ਕਿ ਲੀਗਲੀ ਕੁਝ ਅਮੈਂਡਮੈਂਟਸ ਦੀ ਲੋੜ ਹੈ ਇਹਨਾਂ ਦੇ ਲਈ ਅਸੀਂ ਉਹਨਾਂ ਦੀ ਦੇਖ ਰਹੇ ਹਾਂ ਕਿਦਾਂ ਹੈਲਪ ਕਰ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਲੜਕੇ ਨੂੰ ਸਮਝਾਇਆ ਜਾ ਸਕੇ ਕਾਉਂਸਲਿੰਗ ਕਰਤੀ ਕੀਤੀ ਜਾ ਸਕੇ ਉਹ ਸਭ ਦੇਖ ਰਹੇ ਆ باقی ਜੇਲ੍ਹ ਦੀ ਤਾਂ ਉਹ ਮੈਂ ਦੱਸ ਦਿੱਤਾ ਕਿ ਜੋ ਇਥੋਂ ਦੌਰਾ ਹੋਏਗਾ ਇਥੋਂ ਦੇਖਦੇ ਕਿ ਜੇਲ੍ਹ ਦੇ ਅੰਦਰ ਕੀ ਕਮੀਆਂ ਨੇ ਤੇ ਕਿਦਾਂ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਆ ਮੈਮ ਇੱਕ ਮੈਂ ਸਪੈਸ ਕਾਫੀ ਬਦਲੇ ਨੇ ਬੀਨਸ ਬੇਨਸ ਨੂੰ ਕਰਦੇ ਉਹ ਡਿਸਟ੍ਰੀਬ ਹੋ ਜਾਂਦੀ ਹੈ ਉਹ ਅਦਰ 180 ਕੇਸ ਅਰੇ ਲੁਟਾਰੇ ਪੈਂਡਿੰਗ ਹੈ ਜੀ ਕੋਰਟ ਦੇ ਵਿੱਚ ਤੁਸੀਂ ਸਭ ਨੂੰ ਡਾਟਾ ਮਿਲੂਗਾ ਉਹਦੀ ਚੀਜ਼ ਵੀ ADC ਕੋ ਪਾਵਰ ਹੈ GSM ਕੋ ਪਾਵਰ ਹੈ ਸਭ ਨੇ ਮੈਜਰ ਤੋਂ ਬਟ ਉਹਦੇ باوجود ਦੇ ਕਾਰਬਾਇਟ ਕਰਦੇ ਸਾਡੇ ਕੋਲ ਟਾਈਮ ਨਹੀਂ ਟਾਈਮ ਸ਼ੋਰਟ ਹੈ ਅਸੀਂ ਜਾਣ ਹੀ ਸਕਦੇ ਉਹਦੇ ਕਰ ਮਾਵਾ ਕੋ ਬੜੀ ਪਛਾਣੀ ਆਂਦੀ ਏ ਜਿਹੜੇ ਤੇਰੇ ਸਾਹਦੇ ਨੇ ਤੁਹਾਨੂੰ ਕਹਿਣ ਵਾਸਤੇ ਸਾਨੂੰ ਪਛਾਣੇ ਕਰਾਓ ਜੀ ਬਲੀ ਸਾਹਮਣੇ ਨਿਕਲ ਜਾਓ ਉਹ ਨਹੀਂ ਜਾਣਦੇ ਇਹਨਾਂ ਕੋ ਪਾਵਰ ਇਹ ਨਹੀਂ ਜਾਣਦੇ ਨਹੀਂ ADC GSM ਜਾਣਦੇ ਨਹੀਂ ਨਹੀਂ ਦੇਖੋ ਐਦਾ ਆ ਆਪਾਂ ਗੱਲ ਕਰਦੇ ਫੈਕਟਸ ਦੇ ਉੱਤੇ ਠੀਕ ਹੈ ਕਿ ਜਿੰਨੇ ਕੇਸ ਮੇਰੇ ਕੋਲ ਆਏ ਨੇ ਕਿ ਆ ਰਹੇ ਨੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆ ਰਹੇ ਹਾਂ ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਚਾਹੇ ਐਸਜੀਐਮ ਦੇ ਥਰੂ ਚਾਹੇ ਡੀਸੀ ਆਫਿਸ ਦੇ ਥਰੂ ਪੁਲਿਸ ਪ੍ਰਸ਼ਾਸਨ ਦੇ ਥਰੂ ਜੋ ਮੇਰੇ ਕੋਲ ਸਾਡੇ ਕੋਲ ਪ੍ਰਸ਼ਾਸਨ ਦੇ ਸਿਰਫ ਹੈ ਕੇਸ ਉਹ ਪੂਰੇ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਪਰ ਮੈਂ ਇੱਕ ਰੇਟ ਕੇਸਿਸ ਦੀ ਜੇ ਗੱਲ ਕਰੀਏ ਤਾਂ ਹੁਣ ਜੇ ਅਗਸਤ ਦੇ 20 ਦਿਨ ਹੋ ਗਏ ਨੇ 20 ਦਿਨਾਂ ਦੇ ਵਿੱਚ 15 ਰੇਟ ਕੇਸਿਸ ਆ ਚੁੱਕੇ ਨੇ ਲੁਧਿਆਣਾ ਸ਼ਹਿਰ ਦੇ ਵਿੱਚੋਂ ਕਿਉਂਕਿ ਉਸ ਅਰੈਸਟ ਵੀ ਹੁੰਦੇ ਨੇ ਪਰ ਇਹ ਕੰਮ ਨਹੀਂ ਹੋ ਰਿਹਾ ਇਨੂੰ ਵੂਮਨ ਸੇਫਟੀ ਨੂੰ ਲੈ ਕੇ ਤੁਹਾਡੇ ਕੀ ਦੇਖੋ ਵੂਮਨ ਸੇਫਟੀ ਨੂੰ ਲੈ ਕੇ ਬਹੁਤ ਵੱਡਾ ਇੱਕ ਬਹੁਤ ਸੀਰੀਅਸ ਮੁੱਦਾ ਹੈ ਆਈ ਐਗਰੀ ਵਿਦ ਯੂ ਕਿ ਕੇ ਰੇਪ ਕੇਸਸ ਵਧੇ ਵੀ ਨੇ ਲੇਕਿਨ ਰੇਪ ਕੇਸਸ ਜਿਹੜੇ ਵੀ ਮਤਲਬ ਜੋ ਤਾਰਾ ਲਗਣੀ ਚਾਹੀਦੀ ਹੈ ਅਰੈਸਟ ਹੁੰਦੀਆਂ ਹੁੰਦੀ ਵੀ ਆ ਜੀ ਉਹਦੇ ਅੰਦਰ ਹੁੰਦੀ ਵੀ ਹੈ ਇਹ ਚੀਜ਼ ਦੀ ਲੇਕਿਨ ਮੈਂ ਇੱਕ ਰੇਪ ਨੂੰ ਲੈ ਕੇ ਮੈਂ ਇੱਕ ਗੱਲ ਕਹਿਣਾ ਚਾਹਦੀ ਹਾਂ ਸਾਰਿਆਂ ਨੂੰ ਬੜੇ ਲੋਕੀ ਨੇ ਜਿਹੜੇ ਕਹਿ ਦਿੰਦੇ ਨੇ ਜੀ ਕੁੜੀ ਨੇ ਕੱਪੜੇ ਘੱਟ ਪਾਏ ਨੇ ਉਹ ਅਟਰੈਕਸ਼ਨ ਹੈ ਏਦਾਂ ਉਹਦੇ ਕੰਮ ਦੇ ਤਰੀਕੇ ਨਹੀਂ ਆ ਉਹਦੀ ਬੋਲਬਾਣੀ ਠੀਕ ਨਹੀਂ ਆ ਉਹ ਇਨਵਾਈਟ ਕਰ ਦਿੰਦੇ ਨੇ ਚੀਜ਼ਾਂ ਨੂੰ ਤੁਸੀਂ ਮੈਨੂੰ ਦੱਸੋ ਤੁਹਾਨੂੰ ਸਭ ਨੂੰ ਸੁਣਿਆ ਕਿ ਜਿਹੜਾ ਕੋਲਕਾਤਾ ਦਾ ਕੇਸ ਹੋਇਆ ਹੁਣ ਉਹਦੇ ਚ ਕੁੜੀ ਦਾ ਕੀ ਕਸੂਰ ਸੀ ਉਹਦੇ ਕੱਪੜੇ ਵੀ ਪੂਰੇ ਪਾਏ ਸੀ ਉਹਦੇ ਤੇ ਕੋਈ ਗਲਤ ਉਹਦੇ ਕੋਈ ਚਟਕਪਟਕ ਨਹੀਂ ਸੀ ਉਹਦੇ ਤੇ ਸਥੈਥੋਸਕੋਪ ਪਾਇਆ ਸੀ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਲੇਕਿਨ ਉਹਦੇ ਨਾਲ ਵੀ ਇਹ ਕੇਸ ਹੋਇਆ ਈਵਨ ਕਿ ਐਮਲਿਟਸਟੇਸ਼ਨ ਯੂਨੀਫਾਰਮ ਚ ਵੀ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵੀ ਹੁੰਦੀ ਆ ਉਹਨਾਂ 'ਚ ਤਾਂ ਕੋਈ ਕਮੀ ਨਹੀਂ ਹੁੰਦੀ 3 ਸਾਲ ਦਾ ਬੱਚੇ ਨਾਲ ਰੇਪ ਹੋਇਆ 3 ਸਾਲ ਦੇ ਬੱਚੇ ਨੂੰ ਤਾਂ ਪਤਾ ਵੀ ਨਹੀਂ ਕਿ ਰੇਪ ਕੀ ਚੀਜ਼ ਹੈ ਹੁਣ ਅਸੀਂ ਕੀ ਕਹੀਏ ਅਸੀਂ ਕਿਸੇ ਨੂੰ ਕੁੜੀਆਂ ਨੂੰ ਬਲੇਮ ਕਰੀਏ ਕਿ ਤੁਸੀਂ ਇਨਵਾਈਟ ਕਰਦੇ ਆ ਇਹ ਚੀਜ਼ਾਂ ਨੂੰ ਕਿ ਆਪਣੇ ਆਪ ਨੂੰ ਸਮਾਜਿਕ ਤੌਰ ਦੇ ਉੱਤੇ ਮੋਰਲ ਤੌਰ ਦੇ ਉੱਤੇ ਅਸੀਂ ਆਪਣੇ ਆਪ ਨੂੰ ਬਲੇਮ ਕਰੀਏ ਕਿ ਸਾਡੇ ਮੋਰਲ ਜਿਹੜਾ ਆ ਐਨਾ ਗਿਰ ਚੁੱਕਿਆ ਹੈ ਸਮਾਜ ਦੇ ਅੰਦਰ ਕਿ ਇਸ ਤਰੀਕੇ ਦੇ ਦਰਿੰਦੇ ਵੀ ਜਿਹੜੇ ਨੇ ਫਿਰਦੇ ਨੇ ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦੀ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਤਰਫੋਂ ਕੋਈ ਕਮੀ ਨਹੀਂ ਹੈ ਉਹ ਦਰਿੰਦਿਆਂ ਨੂੰ ਫੜ ਕੇ ਕਰਨ ਦੇ ਲਈ ਜਿਹੜੇ ਕੇਸ ਜਿਹੜੇ ਮੈਕਸਿਮਮ ਆਉਂਦੇ ਨੇ ਇਹ ਜਿਹੜੇ ਲੇਬਰ ਪੋਰਟਰਸ ਦੇ ਉਹਨਾਂ ਦੇ ਵਿੱਚੋਂ ਜ਼ਿਆਦਾ ਕੇਸਸ ਆਉਂਦੇ ਨੇ ਤੇ ਕਈ ਵਾਰ ਇਹ ਮੈਟਰ ਰਿਵਿਜ਼ ਵੀ ਕੀਤਾ ਗਿਆ ਕਿ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਅਵੇਅਰਨੈਸ ਡਰਾਈਵਸ ਦੁਆਰਾ ਕੀਤੀਆਂ ਜਾਂਦੀਆਂ ਬਟ ਕੋਈ ਏਜ ਐਫਰਟਸ ਨਹੀਂ ਹੋਏ ਓਨ ਗਰਾਉਂਡ نو نو ਥਿਸ ਇਜ਼ ਰੌਂਗ ਥਿਸ ਇਜ਼ ਰੌਂਗ ਅਵੇਅਰਨੈਸ ਪ੍ਰੋਗਰਾਮ ਚੱਲ ਰਹੇ ਨੇ ਜੀ ਸਾਡੀ ਕਮਿਸ਼ਨ ਦੇ ਤਰਫੋਂ ਅਵੇਅਰਨੈਸ ਪ੍ਰੋਗਰਾਮ ਚੱਲਣ ਲੱਗੇ ਨੇ ਅਸੀਂ ਹੁਣੇ ਸਭ ਡਿਸਕਸ ਕਰ ਕਰ ਦिए ਕਿ ਅਵੇਅਰਨੈਸ ਪ੍ਰੋਗਰਾਮਸ ਅਸੀਂ ਇੱਕ ਸਾਂਝ ਕੇਂਦਰ ਦੇ ਵੀ ਬਾਕੀ ਹੋਰ ਪ੍ਰਸ਼ਾਸਨ ਦੇ ਵੀ ਹੈਲਪ ਲੈ ਕੇ ਅਵੇਰਨੈਸ ਪ੍ਰੋਗਰਾਮ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਚਲਾਵਾਂਗੇ ਇਸ ਚੀਜ਼ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਕੇਸ ਵਾਧ ਰਹੇ ਨੇ ਜਿਹੜੇ ਬੜੇ ਜਾਂਦੇ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਆ ਪਰ ਕੋਈ ਇੱਕ ਐਗਜ਼ਾਮਪਲ ਸੈੱਟ ਵੀ ਹੁੰਦੇ ਹੋਂਰ ਸਮੇਂ ਦੇ ਵਿੱਚ ਕੀ ਲੱਗਦਾ ਕਿ ਕਾਨੂੰਨ ਜਿਹੜਾ ਬਹੁਤ ਸਖਤ ਹੋਣਾ ਚਾਹੀਦਾ ਜਿਸ ਦਾ ਵਾਰਕਟ ਪ੍ਰੂਸ ਦੇ ਦਰਿਏ ਇਹਨਾਂ ਦੀ ਸਰਵਾਈ ਜਲਦੀ ਹੋਵੇ ਔਰ ਕੁਝ ਅਜੇ ਨੀਆਂ ਸਜ਼ਾਵਾਂ ਦਿੱਤੀਆਂ ਜਾਣ ਜਿਹਦੇ ਨਾਲ ਸਮਾਜ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਹੋਵੇ ਔਰ ਇਦਾਂ ਦੇ ਨਰਮਦੇ ਜਿਹੜੇ ਨੇ ਅਜੇ ਇਹ ਕੰਮ ਨਾ ਕਰ ਸਕਣ I I totally agree with you ਇਹ ਜਿਹੜੀ ਚੀਜ਼ ਹੈਗੀ ਹੈ ਇਹਦੇ ਲਈ ਫਾਸਟ ਟਰੈਕ ਜਿਹੜਾ ਸਿਸਟਮ ਹੋਣਾ ਚਾਹੀਦਾ ਨਾ ਕਿ ਜਿਹੜਾ ਰੇਪਿਸ ਹੈ ਉਹ ਤੇ 2 ਸਾਲੀ 3 ਸਾਲੀ ਜੇਲ੍ਹ ਚ ਬੈਠਾ ਆਰਾਮ ਦੇ ਨਾਲ ਉਹ ਸਭ ਨਹੀਂ ਹੋਣਾ ਚਾਹੀਦਾ ਇਹ ਹੀ ਜਿਹੜੇ ਕੇਸ ਨੇ ਜ਼ਰੂਰ ਫਾਸਟ ਟਰੈਕ ਤੇ ਹੋਣੇ ਚਾਹੀਦੇ ਨੇ ਔਰ ਕੋਰਟ ਦੇ ਹੁਣ ਆਰਡਰ ਵੀ ਹੋ ਚੁੱਕੇ ਨੇ ਕਿ ਇਹ ਜਿਹੜੇ ਫਾਸਟ ਟਰੈਕ ਦੇ ਚੱਲਣਗੇ ਕੇਸ ਔਰ ਐਗਜ਼ੈਂਪਲਰੀ ਇਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀ ਜਾਏਗੀ ਸਾਰੀ ਮੈਡਮ ਜਿਹੜੇ ਕੇਸ ਚੱਲ ਰਹੇ ਨੇ ਸੁਣਵਾਈ ਕਿਸ ਤਰ੍ਹਾਂ ਜਿਵੇਂ ਲੋਕਾਂ ਦਾ ਲੱਗਦੀ ਹੈ ਉਹਨਾਂ ਚੋਂ ਭੁਗਤਾਈ ਜਾਂਦੇ ਨੇ ਕੇਸ ਕੀ ਲੱਗਦਾ ਤੁਸੀਂ ਇਸ ਤਰ੍ਹਾਂ ਦੇ ਕੁਝ ਕਰੋਗੇ ਫਾਲੀ ਦੇ ਕੋਈ ਲੋਕ ਭਲਾਈ ਦੇ ਅੰਦਰ ਜਿਹੜੇ ਵੀ ਕੋਟ ਲੱਗਦਾ ਇਸੇ ਸਾਡੇ ਵੀ ਕਮਿਸ਼ਨ ਚ ਕੋਟ ਲੱਗਦਾ ਅਸੀਂ ਰੇਪ ਦਾ ਨਹੀਂ ਬਾਕੀ ਅਗਰ ਮੈਰਿਟਲ ਡਿਸਕੋਰਡ ਹੈ ਜਾਂ ਕਿ ਡੋਮੈਸਟਿਕ ਵਾਇਲੈਂਸ ਹੈ ਜਾਂ ਵੈਸੇ ਵੀ ਅਗਰ ਦਾਪਿਆ ਦਾ ਛੋਟੇ ਥੋੜੇ ਤੁਸੀਂ ਮੈਨੂੰ ਦੱਸਿਆ ਉਹ ਹੈ ਉਹ ਅਸੀਂ ਜ਼ਰੂਰ ਕਾਉਂਸਲਿੰਗ ਕਰਦੇ ਹਾਂ ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੈਸ਼ਨ ਦੋ ਸੈਸ਼ਨ ਦੇਖਦੇ ਹਾਂ ਕਿ ਸਾਰੇ ਸਮਝ ਗਏ ਕਿੱਦਾਂ ਚੱਲ ਰਿਹਾ ਰੇਪ ਕੇਸਸ ਐਂਡ ਆਲ ਕੋਰਟ ਹੈਸ ਟੂ ਹੈਂਡਲ ਥਿਸ ਕਈ ਕੁਝ ਕੇਸ ਹੁੰਦੇ ਨੇ ਜਿਹਦੇ ਵਿੱਚ ਫਾਦਰ ਇਜ਼ ਅ ਰੈਪੀਸ ਰਾਈਟ ਉਹ ਆਪਣੇ ਬੱਚਾ ਰੈਪਿੰਗ ਕਰਦੇ ਨੇ ਉਹ ਕੇਸ ਦੇ ਵਿੱਚ ਕਮਿਸ਼ਨ ਨੂੰ ਕੀ ਪ੍ਰੋਬਲਮ ਆਦੀ ਹੈ ਚੈਲੰਜਸ ਫੇਸ ਹੁੰਦੇ ਨੇ ਕਿਉਂਕਿ ਕਈ ਵਾਰ ਉਹ ਉਹਦੀ ਵਾਈਫ ਲੱਭ ਜੋ ਵਿਕਟਮ ਦੇ ਮਦਰ ਨੇ ਉਹ ਅੱਗੇ ਇਸ ਬੈਟਰਪਰੋਫਾਈਲ ਲੱਗਿਆ ਨੋ ਨੋ ਦਿਸ ਇਜ਼ ਪਿਓਰਲੀ ਓਨ ਦਾ ਸਟੇਟਮੈਂਟ ਆਫ ਦਾ ਵਿਕਟਮ ਅਗਰ ਉਹ ਮਾਈਨਰ ਬੱਚਾ ਹੈ ਤਾਂ ਵੀ ਸਾਡਾ ਚਾਈਲਡ ਕਮਿਸ਼ਨ ਰੋਲ ਪਲੇ ਕਰਦਾ ਅਗਰ ਕੋਈ ਦੂਸਰੇ ਮੇਰੇ ਕੋਲ ਆਏ ਪਿਛਲੇ ਹਫਤੇ ਹੀ ਮੇਰੇ ਕੋਲ ਦੋ ਕੇਸ ਆਏ ਜਾਇਨੇ ਜਿਹੜੀ ਕਿ ਲੜਕੀ ਨੇ ਆਪਣੇ ਫਾਦਰ ਨੂੰ ਬਲੇਮ ਕੀਤਾ ਹੈ ਸੋ ਇਟ ਇਜ਼ ਇਮੀਡੀਏਟ ਐਕਸ਼ਨ ਓਨ 댓 ਫਾਦਰ ਵਿਲ ਬੀ ਅਰੈਸਟਡ ਇਟ ਵਿਲ ਬੀ ਪੁਟ ਅਪ ਦ ਕੋਰਟ ਐਂਡ ਐਗਜ਼ੈਮਪਰੀ ਪੈਨਿਸ਼ਮੈਂਟ ਸ਼ੁੱਡ ਬੀ 기ਵਨ ਜਿਹੜੀ ਮਾਮਲਾ ਤੁਹਾਡੇ ਕੋਲ ਜਾਂਦੇ ਆ ਸਬਿਸ਼ੇ ਜੀ ਪ੍ਰੀਤੀ ਸ਼ਰਮਾ ਵਰਗਲਾ ਸ਼ਕਤੀ ਵਾਲੇ ਵਰਗਲਾ ਉਹਦੇ ਵਿੱਚ ਤੁਸੀਂ ਹਦਾਇਤ ਕੀਤਾ ਕਿ 376 ਉਹ ਆਈਡੀਆ ਤੇ ਮਾਮਲਾ ਦਰਜ ਹੋਣਾ ਉਹ ਦੱਸਣਾ ਹੈ ਬੋਲ ਕੇ ਜਿਹੜੇ ਕਮਪਲੇਂਟਰ ਨੇ ਉਹ ਕਹਿਣਾ ਵਾ ਕਿ ਪੁਲਿਸ ਫੋਟੋਮਨ ਨੂੰ ਅਰੈਸਟ ਕਰਨ ਵਾਸਤੇ ਨਾਲ ਲੈ ਕੇ ਗਈ ਉਹਨਾਂ ਅਰੈਸਟ ਕਰਨ ਤੋਂ ਬਾਅਦ ਪੁਲਿਸ ਵਾਲਾ ਛੱਡ ਦਿੰਦਾ ਪਰ ਉਹ ਫਰਾਂ ਕਰਦਾ ਨਹੀਂ ਦੇਖੋ ਐਸਾ ਕੁਝ ਨਹੀਂ ਹੁੰਦਾ ਕਿ ਕਿਹੜੀ ਧਾਰਾ ਦੇ ਅੰਦਰ ਅਰੈਸਟ ਹੋਇਆ ਬੇਲੇਬਲ ਨੋਨ ਬੇਲੇਬਲ ਇਹ ਸਾਰਾ ਦੇਖਣਾ ਪੈਂਦਾ ਠੀਕ ਹੈ ਨਹੀਂ ਜੀ ਅਦਰ ਦੇਖੋ ਅਸੀਂ ਐਦਾਂ ਨਹੀਂ ਕਹਿ ਸਕਦੇ ਕਿ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਫੜਿਆ ਤੇ ਚੜਤਾ ਅਗਰ ਕਿਸੇ ਨੇ ਫੜਿਆ ਹੈ ਔਰ ਕੇਸ ਇਹ ਚੱਲ ਰਿਹਾ ਹੈ ਉਹ ਕੋਈ ਡਰਾਮਾ ਜਾਂ ਦਿਖਾਵੇ ਲਈ ਨਹੀਂ ਕੀਤਾ ਗਿਆ ਕੇਸ ਪਾਇਆ ਵੀ ਗਿਆ ਅਰੈਸਟ ਹੋਇਆ ਵੀ ਹੈ ਲੇਕਿਨ ਕੇਸ ਦੀ ਸੀਰੀਅਸਨੈਸ ਕਿੰਨੀ ਹੈ ਉਹਦੇ ਅੰਦਰ ਔਰ ਕਿਹੜੀ ਧਾਰਾ ਲੱਗੀ ਉਹਦੇ